ਭਾਰਤ ਦੇ ਵਿੱਚ ਕੇਂਦਰ ਸਰਕਾਰ ਨੇ ਨਵਾਂ ਕਾਨੂੰਨ ਲਾਗੂ ਕਰ ਦਿੱਤਾ ਹੈ, CAA ਲਾਗੂ ਕਰ ਦਿੱਤਾ ਹੈ, ਯਾਨੀ ਕਿ ਸਿਟੀਜ਼ਨ ਅਮੈਂਡਮੈਂਟ ਐਕਟ ਕਾਨੂੰਨ ਜਿਹੜਾ ਹੈ 2019 ਦੇ ਵਿੱਚ ਲੋਕ ਸਭਾ 'ਚ ਪਾਸ ਹੁੰਦਾ ਹੈ ਔਰ ਉਸ ਨੂੰ ਲਾਗੂ ਕਰ ਦਿੱਤਾ ਹੈ। ਇਸ ਕਾਨੂੰਨ ਨਾਲ ਕਿਹੜੇ-ਕਿਹੜੇ ਲੋਕਾਂ ਨੂੰ ਫਾਇਦਾ ਹੋਵੇਗਾ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤਾਂ ਹੁਣੇ-ਹੁਣੇ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਤਾਂ ਸਵੇਰ ਤੋਂ ਹੀ ਖਬਰਾਂ ਚੱਲ ਰਹੀਆਂ ਸੀ ਕਿ ਅੱਜ ਜਾਰੀ ਹੋ ਸਕਦਾ ਹੈ ਨੋਟੀਫਿਕੇਸ਼ਨ। ਤਾਂ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਗਰ ਗੱਲ ਕੀਤੀ ਜਾਵੇ ਤਾਂ ਇਸ ਕਾਨੂੰਨ ਨੂੰ 2019 ਦੇ ਵਿੱਚ ਲੋਕ ਸਭਾ 'ਚ ਪਾਸ ਕੀਤਾ ਗਿਆ ਸੀ, ਪਰ ਹੁਣ ਇਸ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਕਿਉਂਕਿ ਇਸ ਕਾਨੂੰਨ ਨੂੰ ਲੈ ਕੇ ਦੇਸ਼ ਦੇ ਵਿੱਚ ਤਮਾਮ ਪਾਰਟੀਆਂ ਨੇ ਵੀ ਵਿਰੋਧ ਕੀਤਾ। ਇਸ ਕਾਨੂੰਨ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਗਲਤ ਉੱਡੀਆਂ। ਹਾਲਾਂਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਇਸ ਕਾਨੂੰਨ ਨੂੰ ਲੈ ਕੇ ਕੱਲੀ-ਕੱਲੀ ਗੱਲ ਸਮਝਾਈ ਕਿ ਇਸ ਕਾਨੂੰਨ ਦੇ ਤਹਿਤ ਕਿਸੇ ਨੂੰ ਬਾਹਰ ਨਹੀਂ ਕੱਢਿਆ ਜਾਵੇਗਾ। ਇਸ ਕਾਨੂੰਨ ਦੇ ਤਹਿਤ ਜਿਹੜੇ ਦੇਸ਼ ਦੇ ਵਿੱਚ ਬਾਹਰਲੇ ਮੁਲਕਾਂ ਤੋਂ, ਗਵਾਂਢੀ ਮੁਲਕਾਂ ਤੋਂ ਜਿਹੜੇ ਭਾਰਤ ਆ ਕੇ ਵਸੇ, ਉਹਨਾਂ ਨੂੰ ਨਾਗਰਿਕਤਾ ਦਿੱਤੀ ਜਾਵੇਗੀ। ਤਾਂ ਅਗਰ ਗੱਲ ਕੀਤੀ ਜਾਵੇ, ਤੁਹਾਨੂੰ ਜਾਣਕਾਰੀ ਜਿਹੜੀ ਮੈਂ ਦੇ ਰਿਹਾ ਵਾਂ, ਇਸ ਕਾਨੂੰਨ ਨੂੰ ਲੈ ਕੇ ਬਹੁਤ ਸਾਰੇ ਵਿਵਾਦ ਵੀ ਖੜੇ ਹੋਏ, ਪਰ ਇਸ ਕਾਨੂੰਨ ਨੂੰ ਇਹ ਖਬਰਾਂ ਸੀ ਕਿ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਲਾਗੂ ਕਰ ਦਿੱਤਾ ਜਾਵੇਗਾ, ਤਾਂ ਹੁਣ ਲਾਗੂ ਕਰ ਦਿੱਤਾ ਹੈ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਔਰ ਹੁਣ 2000 ਇਸ ਕਾਨੂੰਨ ਨੂੰ ਸਮਝਾਉਣੇ ਹੁਣ ਤੁਹਾਨੂੰ, ਇਸ ਕਾਨੂੰਨ ਦੇ ਤਹਿਤ ਕਿਹੜੇ-ਕਿਹੜੇ ਲੋਕਾਂ ਨੂੰ ਫਾਇਦਾ ਹੋਵੇਗਾ। ਤਾਂ ਸਿਟੀਜ਼ਨ ਅਮੈਂਡਮੈਂਟ ਐਕਟ ਜੋ 2019 ਚ ਪਾਸ ਹੋਇਆ, ਇਸ ਕਾਨੂੰਨ ਦੇ ਤਹਿਤ ਜਿਹੜੇ 2014 ਤੋਂ ਪਹਿਲਾਂ ਗੁਆਂਢੀ ਸੂਬੇ ਜਿਵੇਂ ਪਾਕਿਸਤਾਨ, ਬੰਗਲਾਦੇਸ਼, ਅਫਗਾਨਿਸਤਾਨ ਔਰ ਤਮਾਮ ਜਿਹੜੇ ਗਵਾਂਢੀ ਮੁਲਕ ਨੇ, ਇੱਥੋਂ ਭੱਜ ਕੇ ਜਿਹੜੇ ਭਾਰਤੀ ਜਿਹੜੇ ਇੰਡੀਆ ਦੇ ਵਿੱਚ ਆਏ, ਔਰ ਇਹਨਾਂ ਦੇ ਵਿੱਚੋਂ ਇਹ ਗੱਲ ਦੱਸ ਦਈਏ ਤੁਹਾਨੂੰ, ਗੈਰ ਮੁਸਲਿਮ, ਸਿੱਖ ਹੋਵੇ, ਬੋਧੀ ਹੋਵੇ, ਜੈਨੀ ਹੋਵੇ, ਹਿੰਦੂ ਹੋਵੇ, ਕੋਈ ਵੀ ਸ਼ਖਸ ਹੋਵੇ, ਪਰ ਮੁਸਲਿਮ ਨਾ ਹੋਵੇ, ਮੁਸਲਿਮ ਨੂੰ ਜਿਹੜੀ ਨਾਗਰਿਕਤਾ ਨਹੀਂ ਦਿੱਤੀ ਜਾਵੇਗੀ। ਨਾਗਰਿਕਤਾ ਸਿਰਫ ਗੈਰ ਮੁਸਲਿਮ ਨੂੰ ਦਿੱਤੀ ਜਾਵੇਗੀ। ਔਰ ਹਾਲਾਂਕਿ ਹੁਣ ਤੁਸੀਂ ਕਹੋਗੇ ਉਹ ਤਾਂ ਪਹਿਲਾਂ ਵੀ ਦਿੱਤੀ ਜਾਂਦੀ ਸੀ, ਤਾਂ ਬਿਲਕੁਲ ਦਿੱਤੀ ਜਾਂਦੀ ਸੀ। ਇਸ ਕਾਨੂੰਨ ਦੇ ਵਿੱਚ ਇਹ ਸੋਧ ਕੀਤੀ ਗਈ ਹੈ ਕਿ ਕੋਈ ਪ੍ਰੂਫ ਦੇਣ ਦੀ ਲੋੜ ਨਹੀਂ ਹੋਵੇਗੀ। ਸਿਰਫ ਤੇ ਸਿਰਫ ਜਿਹੜੇ 2014 ਤੋਂ ਪਹਿਲਾਂ ਭਾਰਤ ਦੇ ਵਿੱਚ ਆ ਕੇ ਵਸ ਗਏ, ਕਿਉਂਕਿ ਬਹੁਤ ਸਾਰੀਆਂ ਦੰਗੇ ਹੁੰਦੇ ਰਹੇ ਗਵਾਂਢੀ ਸੂਬਿਆਂ ਦੇ ਵਿੱਚ, ਬਹੁਤ ਸਾਰੇ ਹਾਲਾਤ ਜਿਹੜੇ ਮਾੜੇ ਹੁੰਦੇ ਰਹੇ, ਭਾਰਤੀਆਂ ਨੂੰ ਟਾਰਗੇਟ ਕੀਤਾ ਜਾਂਦਾ ਸੀ, ਤਾਂ ਭਾਰਤੀ ਭੱਜ ਭੱਜ ਕੇ ਭਾਰਤ ਦੇ ਵਿੱਚ ਵਸਣਾ ਸ਼ੁਰੂ ਕਰ ਗਏ। ਜਿਵੇਂ ਜਿਵੇਂ ਬਾਰਡਰ ਨਾਲ ਨਾਲ ਲੱਗਦੇ ਰਹੇ ਸੀਮਾ ਤੋਂ, ਉੱਥੋਂ ਭੱਜ ਭੱਜ ਕੇ ਭਾਰਤ ਦੇ ਵਿੱਚ ਆਉਂਦੇ ਰਹੇ। ਤਾਂ ਫਿਰ ਭਾਰਤ ਆ ਕੇ ਉਹਨਾਂ ਨੂੰ ਇਹ ਸੀ ਕਿ ਸਾਨੂੰ ਕੌਣ ਵਸਾਏਗਾ, ਸਾਨੂੰ ਸਵੀਕਾਰ ਕਿਵੇਂ ਕਰੇਗੀ ਭਾਰਤ ਦੀ ਸਰਕਾਰ। ਤਾਂ ਭਾਰਤ ਦੀ ਸਰਕਾਰ ਲਗਾਤਾਰ ਲੰਮੇ ਚਿਰ ਤੋਂ ਇਸ ਕਾਨੂੰਨ ਤੇ ਚਰਚਾ ਕਰਦੀ ਰਹੀ। 2019 ਦੇ ਵਿੱਚ ਕਾਨੂੰਨ ਪਾਸ ਹੁੰਦਾ ਹੈ। ਇਸ ਕਾਨੂੰਨ ਦੇ ਤਹਿਤ ਮੈਂ ਫਿਰ ਤੁਹਾਨੂੰ ਪੂਰੀ ਸਪਸ਼ਟ ਜਿਹੜੀ ਜਾਣਕਾਰੀ pro punjab tv ਤੇ ਦੇ ਰਿਹਾ, ਆਸਾਨ ਭਾਸ਼ਾ 'ਚ ਇਹ CAA ਕਾਨੂੰਨ ਸਮਝਾ ਰਹੇ ਹਾਂ। 2014 ਤੋਂ ਪਹਿਲਾਂ ਜਿਹੜੇ ਲੋਕ ਭਾਰਤ ਦੇ ਵਿੱਚ ਆਏ ਪੀੜਤ ਬਾਕੀ ਮੁਲਕਾਂ ਤੋਂ, ਉਹਨਾਂ ਨੂੰ ਸਿਟੀਜ਼ਨਸ਼ਿਪ ਬਹੁਤ ਆਸਾਨ ਤਰੀਕੇ ਦੇ ਨਾਲ ਦਿੱਤੀ ਜਾਵੇਗੀ, ਨਾਗਰਿਕਤਾ ਦਿੱਤੀ ਜਾਵੇਗੀ, ਕੋਈ ਪ੍ਰੂਫ ਨਹੀਂ ਦੇਣਾ ਪਵੇਗਾ। ਪਹਿਲਾਂ ਪ੍ਰੂਫ ਦੇਣੇ ਪੈਂਦੇ ਸੀਗੇ ਕਿ ਸਾਨੂੰ 20 ਸਾਲ ਪੁਰਾਣਾ ਪ੍ਰੂਫ ਦਿਓ ਕਿ ਤੁਹਾਨੂੰ 20 ਸਾਲ ਹੋ ਗਏ ਨੇ ਇੱਥੇ, ਤਾਂ ਉਸ 20 ਸਾਲ ਦੇ ਪ੍ਰੂਫ ਦੇ ਆਧਾਰ ਤੇ ਫਿਰ ਤੁਹਾਡੀ ਨਾਗਰਿਕਤਾ ਤੁਹਾਨੂੰ ਦਿੱਤੀ ਜਾਂਦੀ ਸੀ, ਭਾਰਤ ਸਰਕਾਰ ਦਿੰਦੀ ਸੀ ਨਾਗਰਿਕਤਾ।
ਤਾਂ 2021-22 ਦੇ ਵਿੱਚ ਵੀ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੂੰ ਨਾਗਰਿਕਤਾ ਦਿੱਤੀ ਗਈ, ਪਰ ਇਸ ਦੇ ਵਿੱਚ ਮੁਸਲਿਮ ਜਿਹੜੀ ਕਮਿਊਨਿਟੀ ਹੈ ਉਸ ਨੂੰ ਨਹੀਂ ਰੱਖਿਆ ਗਿਆ, ਯਾਨੀ ਕਿ ਜਿਹੜਾ ਮੁਸਲਿਮ ਕਮਿਊਨਿਟੀ ਦਾ ਕੋਈ ਇਨਸਾਨ ਹੈ ਉਸ ਨੂੰ ਨਾਗਰਿਕਤਾ ਨਹੀਂ ਦਿੱਤੀ ਜਾਵੇਗੀ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਗ੍ਰਾਫਿਕ ਪਲੇਟਾਂ ਰਾਹੀਂ ਵੀ ਸਮਝਾ ਰਹੇ ਹਾਂ। ਤਾਂ ਇਸ ਕਾਨੂੰਨ ਨੂੰ 2019 ਦੇ ਵਿੱਚ ਪਾਸ ਕੀਤਾ ਗਿਆ ਸੀ। ਬਹੁਤ ਲੰਮਾ ਸਮਾਂ ਲੱਗ ਗਿਆ ਇਸ ਨੂੰ ਨੋਟੀਫਿਕੇਸ਼ਨ ਕਰਨ ਨੂੰ ਲੈ ਕੇ, ਕਿਉਂਕਿ ਇਸ ਦੇ ਖਿਲਾਫ ਬਹੁਤ ਰਾਜ ਸਰਕਾਰਾਂ ਨੇ ਵੀ ਵਿਰੋਧ ਕੀਤਾ ਸੀ ਕਿ ਇਹ ਕਾਨੂੰਨ ਲਾਗੂ ਨਹੀਂ ਹੋਣਾ ਚਾਹੀਦਾ, ਪਰ ਹੁਣ ਇਹ ਕਾਨੂੰਨ ਲਾਗੂ ਹੋ ਗਿਆ ਹੈ, ਕਿਉਂਕਿ ਇਸ ਕਾਨੂੰਨ ਨੂੰ ਲੈ ਕੇ ਇੰਜ ਕਿਹਾ ਜਾ ਰਿਹਾ ਸੀ ਕਿ ਭਾਰਤ ਦੇ ਵਿੱਚ ਜਿਹੜੇ ਮੁਸਲਿਮ ਕਮਿਊਨਿਟੀ ਦੇ ਲੋਕ ਰਹਿ ਰਹੇ ਨੇ, ਬਾਹਰਲੇ ਮੁਲਕਾਂ ਤੋਂ ਆ ਕੇ ਵਸੇ ਹੋਏ ਆ, ਉਹਨਾਂ ਨੂੰ ਬਾਹਰਲੇ ਗੁਆਂਢੀ ਸੂਬਿਆਂ ਤੋਂ ਆ ਕੇ ਵਸੇ ਉਹਨਾਂ ਨੂੰ ਬਾਹਰ ਕੱਢ ਦੇਣਗੇ। ਪਰ ਇਸ ਤੇ ਸਿੱਧੇ ਤੌਰ ਤੇ ਗ੍ਰਹਿ ਮੰਤਰੀ ਨੇ ਕਿਹਾ ਸੀ ਕਿ ਕਿਸੇ ਨੂੰ ਵੀ ਬਾਹਰ ਨਹੀਂ ਕੱਢਿਆ ਜਾਵੇਗਾ, ਸਿਰਫ ਤੇ ਸਿਰਫ ਅਸੀਂ ਨਾਗਰਿਕਤਾ ਦੇਣੀ ਹੈ ਜਿਹੜੇ ਲੋਕ ਉੱਥੋਂ ਪ੍ਰਭਾਵਿਤ ਹੋ ਕੇ, ਬਾਕੀ ਗੁਆਂਢੀ ਸੂਬਿਆਂ ਤੋਂ ਪ੍ਰਭਾਵਿਤ ਹੋ ਕੇ ਦੇਸ਼ ਦੇ ਵਿੱਚ ਆ ਗਏ ਸੀ। ਤਾਂ ਹੁਣ ਉਹਨਾਂ ਨੂੰ ਕੋਈ ਰਾਹ ਪੈਰ ਨਹੀਂ ਲੱਭ ਰਿਹਾ ਸੀ ਕਿ ਕਿੱਥੇ ਨੂੰ ਜਾਈਏ, ਕਿਵੇਂ ਸਾਨੂੰ ਨਾਗਰਿਕਤਾ ਮਿਲੇਗੀ, ਦੇਸ਼ ਦੀਆਂ ਸਕੀਮਾਂ ਦਾ ਫਾਇਦਾ ਕਿਵੇਂ ਲਵਾਂਗੇ। ਤਾਂ ਹੁਣ ਉਹਨਾਂ ਨੂੰ ਪ੍ਰੂਫ ਦੇਣ ਦੀ ਲੋੜ ਨਹੀਂ ਹੈ। ਹਾਲਾਂਕਿ ਸਿਰਫ 2014 ਤੋਂ ਪਹਿਲਾਂ ਦੇ ਜਿਹੜੇ ਲੋਕ ਆਏ ਨੇ, 2014 ਤੋਂ ਬਾਅਦ ਜਿਹੜੇ ਆਏ ਨੇ ਉਹਨਾਂ ਲਈ ਉਹੀ ਜਿਹੜਾ ਕਾਨੂੰਨ ਰਹੇਗਾ ਕਿ ਉਹਨਾਂ ਨੂੰ 10 ਜਾਂ 15 20 ਸਾਲ ਜੋ ਵੀ ਗਾਈਡਲਾਈਨਸ ਆਉਣਗੀਆਂ ਓਨੇ ਸਮਾਂ ਉਹਨਾਂ ਨੂੰ ਰਹਿਣਾ ਪਵੇਗਾ। ਫਿਰ ਉਹਨਾਂ ਦਾ ਜਿਹੜਾ ਉਹਨਾਂ ਦਾ ਪੂਰਾ ਕਰੈਕਟਰ ਸਰਟੀਫਿਕੇਟ ਇੱਕ ਤਰ੍ਹਾਂ ਦਾ ਸੀ, ਆਸਾਨ ਭਾਸ਼ਾ 'ਚ ਕਹਿ ਦਈਏ, ਜਦੋਂ ਉਹ ਕਰੈਕਟਰ ਬਣੇਗਾ ਤਾਂ ਫਿਰ ਉਹਨਾਂ ਨੂੰ ਨਾਗਰਿਕਤਾ ਦੇਸ਼ ਦੀ ਮਿਲੇਗੀ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲੋਕ ਸਭਾ ਦੀ ਚੋਣਾਂ ਤੋਂ ਪਹਿਲਾਂ ਦੇਸ਼ ਦੇ ਵਿੱਚ ਬਹੁਤ ਵੱਡਾ ਕਾਨੂੰਨ ਜੋ ਲਾਗੂ ਹੋਇਆ, ਇਸ ਕਾਨੂੰਨ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਉੱਡੀਆਂ ਕਿ ਸੀਏਏ ਕਾਨੂੰਨ ਹੈ ਕੀ ਹੈ। ਤਾਂ ਸਿਟੀਜ਼ਨ ਅਮੈਂਡਮੈਂਟ ਐਕਟ।